ਦੇਖੋ, ਇਹ ਪਾਰਟੀਸ਼ਨ ਤੋਂ ਪਹਿਲੋਂ ਦੀ ਗੱਲ ਹੈ, ਦੋ ਮੁਲਕਾਂ ਦੀ, ਭਾਰਤ ਪਾਕਿਸਤਾਨ ਦੀ ਪਾਰਟੀਸ਼ਨ ਤੋਂ ਪਹਿਲੋਂ ਦੀ ਗੱਲ ਕਰਾਂ ਤੇ ਇਹਨਾਂ ਦੋਵਾਂ ਮੁਲਕਾਂ ਦੇ ਦਰਮਿਆਨ, ਜੋ ਕਿ ਹੁਣ ਪਾਕਿਸਤਾਨ ਤੇ ਅਫਗਾਨਿਸਤਾਨ, ਉਸ ਸਮੇਂ ਦੇਖੋ, ਉਸ ਸਮੇਂ ਅਨਡਿਵਾਈਡਡ ਇੰਡੀਆ, ਉਹਦੇ ਅਫਗਾਨਿਸਤਾਨ ਨਾਲ ਜਿਹੜੀ ਹੱਦ ਹੈ, ਦੁਰੰਦ ਲਾਈਨ ਹੈ ਇੱਕ, ਜਿਹੜੀ ਕਿ ਬਾਰਡਰ ਹੈ, ਤੇ ਇਹ ਬਾਰਡਰ ਜਿਹੜਾ ਉਹ ਡਿਸਪਿਊਟਡ ਬਾਰਡਰ ਰਿਹਾ ਹੈ ਤੇ ਹੈ ਵੀ ਅੱਜ।
ਜੀ,
ਦੂਜੀ ਗੱਲ ਕਿ ਜਦੋਂ ਰਸ਼ੀਆ ਆਇਆ ਉਦੋਂ, ਉਦੋਂ ਬਾਅਦ ਅਮਰੀਕਾ ਆਇਆ, ਫਿਰ ਤਾਲਿਬਾਨ ਤੇ ਐਕਟਿਵ ਰਹੇ ਨੇ। ਅਖੀਰ ਹਕੂਮਤ ਇਸ ਵੇਲੇ ਅਫਗਾਨਿਸਤਾਨ ਤਾਲਿਬਾਨ ਦੀ।
ਤਾਲਿਬਾਨ
ਤੋ ਤਾਲਿਬਾਨ ਨੇ ਜਿਹੜਾ ਕਿ ਅਮਰੀਕਾ ਨੂੰ ਭਜਾਇਆ, I should say, ਤੇ ਉਹ ਤਾਲਿਬਾਨ ਨੇ ਭਜਾਇਆ, ਉਹਦੀ ਮਦਦ ਪਾਕਿਸਤਾਨ ਨੇ ਕੀਤੀ ਸੀ
ਉਸ ਵੇਲੇ।
ਪਾਕਿਸਤਾਨ ਦੇ ਸਿਰਫ ਤਾਲਿਬਾਨ ਨਹੀਂ, ਬਾਕੀ ਆਰਥਿਕ ਵੀ ਜਿੰਨੀ ਕੁ ਸਹਾਇਤਾ ਕਰ ਸਕਦੇ ਸੀ ਹਥਿਆਰਾਂ ਨਾਲ, ਦੂਜਿਆਂ ਨਾਲ ਕੀਤੀ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ Ravi Sangrahoor. ਸਾਡਾ ਗੁਆਂਢੀ ਮੁਲਕ ਪਾਕਿਸਤਾਨ ਤੇ ਉਸ ਦਾ ਗੁਆਂਢੀ ਮੁਲਕ ਅਫਗਾਨਿਸਤਾਨ। ਪਾਕਿਸਤਾਨ ਤੇ ਅਫਗਾਨਿਸਤਾਨ ਦੀ ਆਪਸੀ ਜੰਗ ਕਾਫੀ ਦਿਨਾਂ ਤੋਂ ਚੱਲ ਰਹੀ ਹੈ ਔਰ ਮੀਡੀਆ ਰਿਪੋਰਟਸ ਤੱਕ ਇਹ ਦਿਖਾ ਰਹੀਆਂ ਨੇ ਕਿ ਅਫਗਾਨਿਸਤਾਨ ਪਾਕਿਸਤਾਨ ਤੇ ਭਾਰੀ ਪੈਂਦਾ ਨਜ਼ਰ ਆ ਰਿਹਾ ਹੈ ਔਰ ਬਹੁਤ ਸਾਰੀਆਂ ਅਜਿਹੀਆਂ ਪੋਸਟਾਂ ਪਾਕਿਸਤਾਨ ਦੀਆਂ ਜੋ ਅਫਗਾਨਿਸਤਾਨ ਦੇ ਲੜਾਕਿਆਂ ਨੇ ਕਬਜ਼ਾ ਲਈਆਂ ਨੇ, ਜਾਣੀ ਉਹਨਾਂ ਤੇ ਕਬਜ਼ਾ ਕਰ ਲਿਆ ਔਰ ਉੱਥੋਂ ਪਾਕਿਸਤਾਨ ਆਰਮੀ ਪਿੱਛੇ ਹਟ ਗਈ। ਇਹ ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਆ, ਪਰ ਇਹ ਬਹੁਤ ਜ਼ਿਆਦਾ ਸਮਝਣਾ ਜ਼ਰੂਰੀ ਹੈ ਕਿ ਸਾਡੇ ਦੇਸ਼ ਜਾਣੀ ਭਾਰਤ ਦੀ ਇਸ ਦੇ ਵਿੱਚ ਕਿਸ ਤਰ੍ਹਾਂ ਦੀ ਸ਼ਮੂਲੀਅਤ ਹੋ ਸਕਦੀ ਹੈ, ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਜੇ ਹੋ ਸਕਦੀ ਹੈ ਤਾਂ ਕਿਸ ਤਰੀਕੇ ਹੋ ਸਕਦੀ ਹੈ। ਜਾਣੀ ਸਿੱਧੀ ਸਿੱਧੀ ਗੱਲ ਕਿ ਉਸ ਜੰਗ ਦਾ ਭਾਰਤ ਤੇ ਔਰ ਖਾਸ ਤੌਰ ਤੇ ਪੰਜਾਬ ਤੇ ਕੀ ਅਸਰ ਰਹਿਣ ਵਾਲਾ ਹੈ, ਇਸ ਵਿਸ਼ੇ ਤੇ ਚਰਚਾ ਹੋਣੀ ਬੜੀ ਲਾਜ਼ਮੀ ਹੈ। ਔਰ ਇਸ ਵਿਸ਼ੇ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਇਸ ਗੱਲਬਾਤ ਦੇ ਵਿੱਚ ਹਿੱਸੇਦਾਰ ਹੋਣਗੇ ਤਾਂ ਮੇਰੇ ਨਾਲ ਗੱਲਬਾਤ ਦੇ ਵਿੱਚ ਹਿੱਸੇਦਾਰ ਹੋਣਗੇ ਇਸ ਵੇਲੇ ਰਿਟਾਇਰਡ ਬ੍ਰਿਗੇਡੀਅਰ ਸਰਦਾਰ ਕੁਲਦੀਪ ਸਿੰਘ ਕਾਹਲੋਂ ਸਾਹਿਬ, ਔਰ ਜਿਹੜੇ ਰੱਖਿਆ ਮਾਹਿਰ ਵੀ ਨੇ। ਬਹੁਤ ਜ਼ਰੂਰੀ ਹੈ ਕਿ ਉਹਨਾਂ ਨਾਲ ਇਹ ਚਰਚਾ ਹੋਵੇ ਕਿ ਆਰਮੀ ਇਸ ਪੂਰੇ ਸਿਨੈਰੀਓ ਨੂੰ ਕਿਸ ਤਰ੍ਹਾਂ ਦੇ ਨਾਲ ਦੇਖ ਸਕਦੀ ਹੈ ਔਰ ਭਾਰਤੀ ਫੌਜ ਇਸ ਦੇ ਵਿੱਚ ਕਿਸ ਤਰ੍ਹਾਂ ਸੋਚਦੀ ਹੈ ਜਾਂ ਦੇਸ਼ ਨੂੰ ਕਿਸ ਤਰ੍ਹਾਂ ਦੇ ਨਾਲ ਸੋਚਣ ਦੀ ਜ਼ਰੂਰਤ ਹੈ। ਸਰ, ਬਹੁਤ ਬਹੁਤ ਸਵਾਗਤ ਜੀ।
Thank you very much.
ਬਹੁਤ ਧੰਨਵਾਦ ਕਿ ਤੁਸੀਂ ਸਾਡੇ ਲਈ ਸਮਾਂ ਕੱਢਿਆ, ਉਹਦੇ ਲਈ ਧੰਨਵਾਦ। ਸਰ, ਗੁਆਂਢੀ ਮੁਲਕ ਨਾਲ ਸਾਡੇ ਜਿਹੜੇ ਸੰਬੰਧ ਨੇ ਦੇਸ਼ ਦੇ, ਉਹ ਚਾਹੇ ਜਿਹੇ ਜਿਹੇ ਮਰਜ਼ੀ ਹੋਣ, ਪਰ ਇੱਥੇ ਇਹ ਗੱਲ ਬੜੀ ਸਮਝਣੀ ਲਾਜ਼ਮੀ ਹੈ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਦੀ ਜੰਗ ਕੀ ਹੈ, ਉਹਨਾਂ ਦਾ ਆਪਸੀ ਰੌਲਾ ਕੀ ਹੈ ਔਰ ਦੇਸ਼ ਸਾਡੇ ਦੇਸ਼ ਦੀ ਉਹਦੇ ਵਿੱਚ ਸ਼ਮੂਲੀਅਤ ਕਿਸ ਤਰ੍ਹਾਂ ਦੀ ਹੋ ਸਕਦੀ ਹੈ। ਇਸ ਵਿਸ਼ੇ ਤੇ ਵੀ ਜਾਵਾਂਗੇ। ਸਭ ਤੋਂ ਪਹਿਲਾਂ ਸਾਡੇ ਸੁਣਨ ਵਾਲਿਆਂ ਨੂੰ ਇਹ ਸਮਝਾਓ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਅਸਲ ਦੇ ਵਿੱਚ ਰੌਲਾ ਕੀ ਹੈ।
ਦੇਖੋ, ਇਹ ਪਾਰਟੀਸ਼ਨ ਤੋਂ ਪਹਿਲੋਂ ਦੀ ਗੱਲ ਹੈ, ਦੋ ਮੁਲਕਾਂ ਦੀ, ਭਾਰਤ ਪਾਕਿਸਤਾਨ ਦੀ ਪਾਰਟੀਸ਼ਨ ਤੋਂ ਪਹਿਲੋਂ ਦੀ ਗੱਲ ਕਰਾਂ ਤੇ ਇਹਨਾਂ ਦੋਵਾਂ ਮੁਲਕਾਂ ਦੇ ਦਰਮਿਆਨ, ਜੋ ਕਿ ਹੁਣ ਪਾਕਿਸਤਾਨ ਤੇ ਅਫਗਾਨਿਸਤਾਨ, ਉਸ ਸਮੇਂ ਦੇਖੋ, ਉਸ ਸਮੇਂ ਅਨਡਿਵਾਈਡਡ ਇੰਡੀਆ, ਉਹਦੇ ਅਫਗਾਨਿਸਤਾਨ ਨਾਲ ਜਿਹੜੀ ਹੱਦ ਹੈ, ਦੁਰੰਦ ਲਾਈਨ ਹੈ ਇੱਕ, ਜਿਹੜੀ ਕਿ ਬਾਰਡਰ ਹੈ।
ਜੀ, ਯੂ ਐਸ ਐਸ ਆਰ ਵੇਲੇ,
ਹਾਂ, ਉਹ ਉਦੋਂ ਪਹਿਲੋਂ ਦੀ ਚੱਲੀ ਆ ਰਿਹਾ ਪਹਿਲੋਂ ਦੀ।
ਉਸ ਤੋਂ ਪਹਿਲਾਂ
ਤੇ ਉਹ ਦੁਰੰਦ ਲਾਈਨ ਜਿਹੜੀ ਹੈ ਕਿ ਉਹ ਵੀ ਪੂਰਾ ਬਾਰਡਰ ਅਨਡਿਫਾਈਨਡ ਨਹੀਂ ਹੈਗਾ, ਅਨਡਿਫਾਈਨਡ ਹੈਗਾ, ਡਿਫਾਈਨਡ ਪੂਰਾ ਨਹੀਂ ਹੈਗਾ, ਮਤਲਬ ਕਿ ਉਹਦੇ 'ਚ ਝਗੜਾ ਹੈਗਾ।
ਝਗੜਾ ਹੈਗਾ।
ਜਿੱਦਾਂ ਸਾਡੇ ਕਈ ਆਪਣਾ ਤੇ ਚਾਈਨਾ ਨਾਲ ਚੱਲ ਰਿਹਾ ਕਿ ਵੈਲ ਡਿਫਾਈਨਡ ਨਹੀਂ ਹਾਲੇ, ਕਿ ਇੱਥੇ ਤੇ ਤਾਰ ਲੱਗੀ, ਉਹਨਾਂ ਦੀ ਤਾਰ ਲੱਗੀ ਹੋਈ ਹੈ ਡਿਫਾਈਨ।
ਹੂੰ ਜੀ।
ਦੋਨਾਂ ਪਾਸੇ ਤਾਲਿਬਾਨ ਜਿਹੜੇ ਨੇ ਉਹ ਬੜੇ ਐਕਟਿਵ ਨੇ ਦੋਨਾਂ ਪਾਸੇ। ਜਿਹੜਾ ਕਿ ਪਾਕਿਸਤਾਨ ਦਾ ਪਖਤੂਨਖਵਾ,
ਖੈਬਰ ਪਖਤੂਨਖਵਾ
ਖੈਬਰ ਪਖਤੂਨਖਵਾ ਵਾਲਾ ਜਿਹੜਾ ਸੂਬਾ, ਉਹ ਸਰਹੱਦ ਨਾਲ ਲੱਗਦੀ ਹੈ ਉਹਦੀ, ਤੇ ਉਹ ਨਾਰਥ ਵੈਸਟ ਪਾਕਿਸਤਾਨ ਦਾ ਜਿਹੜਾ ਉਹ ਇਲਾਕਾ ਹੈ ਨਾ, ਪਾਕਟ ਜਿਹੜੀਆਂ ਨੇ ਉੱਥੇ ਇਹ ਤਾਲਿਬਾਨ ਉੱਥੇ ਕੰਸਨਟਰੇਟਡ ਨੇ।
ਜੀ,
ਔਰ ਜਦ ਹਾਂਜੀ ਟੀ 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 ਪੀ ਤਹਿਰੀਕੇ ਤਾਲਿਬਾਨ ਪਾਕਿਸਤਾਨ, ਉਹ ਹੋਰ ਵੀ ਜਗ੍ਹਾ ਫੈਲੇ ਨੇ, ਸਿਰਫ ਉੱਥੇ ਨਹੀਂ, ਉਹ ਪੂਰੇ ਪਾਕਿਸਤਾਨ 'ਚ ਹੀ ਆ ਰਹੇ ਨੇ।
ਨੂੰ ਟੀ ਟੀ ਪੀ ਕਿਹਾ ਜਾਂਦਾ, ਤਹਿਰੀਕ ਤਾਲਿਬਾਨ ਪਾਕਿਸਤਾਨ। ਹੂੰ
ਉਹਦੇ ਅੱਗੇ ਜਾ ਗੱਲ ਕਰਦੇ ਹਾਂ।
ਜੀ
ਤੇ ਇਹ ਬਾਰਡਰ ਜਿਹੜਾ ਉਹ ਡਿਸਪਿਊਟਡ ਬਾਰਡਰ ਰਿਹਾ ਹੈ ਤੇ ਹੈ ਵੀ ਅੱਜ, ਪਹਿਲੀ ਗੱਲ।
ਜੀ
ਦੂਜੀ ਗੱਲ ਕਿ ਜਦੋਂ ਰਸ਼ੀਆ ਆਇਆ ਉਦੋਂ, ਉਦੋਂ ਬਾਅਦ ਅਮਰੀਕਾ ਆਇਆ, ਫਿਰ ਤਾਲਿਬਾਨ ਤੇ ਐਕਟਿਵ ਰਹੇ ਨੇ।
ਜੀ,
ਅਖੀਰ ਹਕੂਮਤ ਇਸ ਵੇਲੇ ਅਫਗਾਨਿਸਤਾਨ ਤਾਲਿਬਾਨ ਦੀ।
ਤਾਲਿਬਾਨ ਦੀ
ਤੋ ਤਾਲਿਬਾਨ ਨੇ ਜਿਹੜਾ ਕਿ ਅਮਰੀਕਾ ਨੂੰ ਭਜਾਇਆ, I should say, ਤੇ ਉਹ ਤਾਲਿਬਾਨ ਨੇ ਭਜਾਇਆ, ਉਹਦੀ ਮਦਦ ਪਾਕਿਸਤਾਨ ਨੇ ਕੀਤੀ ਸੀ।
ਉਸ ਵੇਲੇ।
ਪਾਕਿਸਤਾਨ ਦੇ ਸਿਰਫ ਤਾਲਿਬਾਨ ਨਹੀਂ, ਬਾਕੀ ਆਰਥਿਕ ਵੀ ਜਿੰਨੀ ਕੁ ਸਹਾਇਤਾ ਕਰ ਸਕਦੇ ਸੀ ਹਥਿਆਰਾਂ ਨਾਲ, ਦੂਜਿਆਂ ਨਾਲ ਕੀਤੀ। ਜਦੋਂ ਜਦੋਂ ਅਮਰੀਕਾ ਉੱਥੋਂ ਛੱਡ ਕੇ ਚਲੇ ਗਏ, ਉਹਨਾਂ ਦੀ ਫੌਜਾਂ ਛੱਡ ਗਈਆਂ, ਤੇ ਉਹ ਬਹੁਤ ਸਾਰੇ ਹਥਿਆਰ, ਤੋਪਾਂ ਵੀ ਉੱਥੇ ਛੱਡ ਕੇ ਕਹੀਂ ਚਲੇ ਗਏ। ਤਾਲਿਬਾਨ ਜਿਹੜੇ ਕਿ ਇੱਕ ਗੁਰੀਲਾ ਟਾਈਪ, ਕਾਫੀ ਉਹਨਾਂ ਦੀ ਸਿਖਲਾਈ ਵੀ ਹੈਗੀ ਹੈ, ਹਥਿਆਰ ਚਲਾਉਣੇ ਸਭ ਕੁਝ, ਇਸ ਲਈ ਤੇ ਕਬਜ਼ਾ ਕਰ ਲਿਆ ਉਹਨਾਂ ਨੇ।
ਜੀ,
ਇਸ ਲਈ ਤੇ ਜਿਹੜੇ ਅਮਰੀਕਨ ਫੌਜ ਜਿਹੜੀਆਂ ਕਿ ਬਲਕਿ ਬਾਕੀ ਵੀ ਕੰਟਰੀ ਨਾਲ ਸਨ, ਉਹਨਾਂ ਨੂੰ ਸਾਰਿਆਂ ਨੂੰ ਭਜਾਇਆ। ਇਸ ਵਾਸਤੇ ਉਦੋਂ ਤੇ ਇਹਨਾਂ ਨੇ ਮਦਦ ਕੀਤੀ ਪਾਕਿਸਤਾਨ ਤਾਲਿਬਾਨ ਨੇ, ਬਾਕੀ ਪਾਕਿਸਤਾਨ ਸਰਕਾਰ ਐਜ਼ ਏ ਹੋਲ। ਮਗਰ ਹੁਣ ਝਗੜਾ ਜਿਹੜਾ ਉਹ ਦੋਨਾਂ ਮੁਲਕਾਂ ਦੇ ਦਰਮਿਆਨ, ਇਹ ਤਾਲਿਬਾਨ ਜਿਹੜੇ ਨੇ ਉਹ ਪਾਕਿਸਤਾਨ ਕਹਿੰਦਾ ਕਿ ਜਿਹੜੇ ਟੀ ਟੀ ਪੀ ਹੈ ਇਹ ਸਾਡੇ ਤੇ ਮਾਰਕ ਆਪਣਾ ਅੱਤਵਾਦੀ ਹਮਲੇ ਕਰਕੇ ਤੇ ਉਧਰ ਚਲੇ ਜਾਂਦੇ ਨੇ, ਅਫਗਾਨਿਸਤਾਨ ਚਲੇ ਜਾਂਦੇ।
ਪਾਕਿਸਤਾਨ ਚਲੇ, ਡੁਰੰਡ ਲਾਈਨ ਟੱਪ ਜਾਂਦੇ ਆ,
ਉਹ ਲਾਈਨ ਦੁਰੰਦ ਲਾਈਨ ਇੰਨੀ ਉੱਦਾਂ ਦੀ ਜਿੱਦਾਂ ਸਾਡੀ ਆਪਣੀ ਇੰਡੀਆ ਪਾਕਿਸਤਾਨ ਦੀ ਇੱਦਾਂ ਦੀ ਹੈ ਨਹੀਂ।
ਸਿਕਿਉਰ ਵੀ ਨਹੀਂ ਆ। ਹੂੰ
ਤੇ ਉੱਥੇ ਉਹ ਚਲੇ ਜਾਂਦੇ ਨੇ, ਉੱਥੇ ਪਨਾਹ ਲੈ ਲੈਂਦੇ ਨੇ, ਉੱਥੋਂ ਫੇਰ ਹਥਿਆਰ ਹੋਰ ਸਾਜ਼ੋ ਸਮਾਨ ਲੈ ਕੇ ਫਿਰ ਅਟੈਕ ਕਰਦੇ ਨੇ। ਔਰ ਇੱਥੇ ਮੈਂ ਦੱਸਣਾ ਚਾਹਾਂਗਾ ਜਿਹੜਾ ਕਿ ਅ, ਪਿਸ਼ਾਵਰ 'ਚ ਜਿਹੜਾ ਕਿ ਸਕੂਲ ਦੇ ਉੱਤੇ ਅੱਤਵਾਦੀ ਹਮਲਾ, ਉਹ ਤਾਲਿਬਾਨ ਨੇ ਕੀਤਾ ਸੀ।
ਜੀ।
ਉਹਦੇ 'ਚ ਤਕਰੀਬਨ ਡੇਢ ਸੌ ਬੱਚੇ ਮਾਰੇ ਗਏ ਸਨ। ਉਹਦੀ ਅੱਜ ਤੱਕ ਭਿਅੰਕਰ ਉਹਦੇ ਪਰਿਣਾਮ ਨੇ ਉਹਦੇ।
ਬਿਲਕੁਲ। ਹੂੰ।
ਤੇ ਉਹ ਤੋਂ ਬਾਅਦ ਵੀ ਜਿਹੜੇ ਟੀ ਟੀ ਪੀ ਹੈ, ਉਹ ਉਹ ਹਮਲੇ ਕਰਦੀ ਆ ਰਹੀ ਹੈ ਪਾਕਿਸਤਾਨੀ ਫੌਜ ਦੇ ਉੱਤੇ, ਬਾਕੀ ਸਿਵਲੀਅਨ ਦੇ ਉੱਤੇ ਵੀ ਉਹ ਕਰਦੀ ਆ ਰਹੀ ਹੈ। ਤੇ ਹੁਣ ਮਾਮਲਾ ਇਸ ਲਈ ਜ਼ਿਆਦਾ ਭਖ ਗਿਆ ਕਿ ਜਦੋਂ ਸਟ੍ਰਾਈਕ ਕੀਤੀ, ਏਅਰ ਸਟ੍ਰਾਈਕ ਪਾਕਿਸਤਾਨ ਨੇ ਅਫਗਾਨਿਸਤਾਨ ਦੇ ਉਸ ਇਲਾਕੇ ਤੇ ਜਿੱਥੇ ਕਿ ਟੀ ਟੀ ਪੀ ਉੱਥੇ ਉੱਥੇ ਛੁਪੇ ਛੁਪਾ ਛੁਪਣ ਗਏ, ਤੇ ਉਹਨਾਂ ਨੇ ਉਹਦੇ ਵਿੱਚ ਸਿਵਲੀਅਨ ਵੀ ਮਾਰੇ ਗਏ।
ਜਿੱਥੇ ਟੀ ਟੀ ਪੀ ਕਾਬਜ਼ ਸੀ,
ਤਾਲਿਬਾਨ ਜਿਹੜੇ ਸੀਗੇ ਅਫਗਾਨਿਸਤਾਨ ਦੇ, ਕੋਈ ਸਿਵਲੀਅਨ ਲੋਕ ਹੀ ਤਾਂ ਪਾਕ ਉਹ ਅਫਗਾਨਿਸਤਾਨ, ਹਾਂ, ਉਹ ਵੀ ਮਾਰੇ ਗਏ।
ਪੰਜਾਹ ਦੇ ਕਰੀਬ ਸ਼ਾਇਦ ਦੱਸੇ ਜਾ ਰਹੇ
ਤੇ ਉਹਨਾਂ ਫਿਰ ਪਾਕਿਸਤਾਨ ਨੇ ਵੀ ਇਹਦੀ ਰਿਟੈਲੀਏਸ਼ਨ ਕੀਤੀ, ਇਹਦਾ ਬਦਲਾ ਲੈਣ ਵਾਸਤੇ ਉਹਨਾਂ ਨੇ ਵੀ ਸਟ੍ਰਾਈਕ ਕਰਨੀ ਸ਼ੁਰੂ ਕਰਤੀ।
ਜੀ।
ਤੇ ਮਾਮਲਾ ਕਾਫੀ ਜਿਹੜਾ ਉਹ ਗਰਮਾਇਆ ਹੋਇਆ ਇਸ ਵੇਲੇ। ਤੇ ਆਪਣਾ ਪ੍ਰਭਾਵਿਤ ਇਸ ਵਾਸਤੇ ਮੁਲਕ ਹੈ ਕਿ ਦੇਖੋ, ਸਾਡਾ ਜਿਹੜਾ ਕੁੱਲ ਲੈਂਡ ਲਾਈਨ ਬਾਰਡਰ ਜਿਹੜਾ ਹੈਗਾ, ਉਹ ਪੰਦਰਾਂ ਹਜ਼ਾਰ ਇੱਕ ਸੌ ਛੇ ਪੁਆਇੰਟ ਨੌਂ ਕਿਲੋਮੀਟਰ ਲੰਬਾ ਹੈਗਾ, ਜਿਹੜਾ ਕਿ ਸੱਤ ਮੁਲਕਾਂ ਨਾਲ ਲੱਗਦਾ
ਹੂੰ
ਤੇ ਪਚੱਤਰ ਸੌ ਕਿਲੋਮੀਟਰ ਤੇ ਤਟਵਰਤੀ ਇਲਾਕਾ ਹੈਗਾ ਸਮੁੰਦਰੀ। ਨੌ ਸਭ ਤੋਂ ਵੱਡਾ ਜ਼ਿਆਦਾ ਬਾਰਡਰ ਬੰਗਲਾਦੇਸ਼ ਨੇ ਸਾਡਾ ਚਾਰ ਹਜ਼ਾਰ, ਸਭ ਤੋਂ ਘੱਟ ਇੱਕ ਸੌ ਛੇ ਕਿਲੋਮੀਟਰ ਸਾਡਾ ਬਾਰਡਰ ਅਫਗਾਨਿਸਤਾਨ ਨਾਲ ਲੱਗਦਾ। ਅਫਗਾਨਿਸਤਾਨ ਨਾਲ ਜਾ ਕੇ ਜਿਹੜਾ ਕਿ ਉਹ ਉੱਤਰੀ ਹਿੱਸੇ 'ਚ ਚਾਈਨਾ ਦੇ ਨਾਲ ਜਾ ਲੱਗਦਾ, ਜਿਹੜਾ ਕਿ ਪੀ ਓ ਕੇ ਦੇ 'ਚ ਕਹਿ ਲਓ, ਉਹਨਾਂ ਦੇ ਨਾਲ ਜਾ ਲੱਗਦਾ। ਤਿੰਨਾਂ ਦਾ ਇੱਥੇ ਉਹ ਬਣ ਜਾਂਦਾ, ਇੱਕ ਕਿਸਮ ਦਾ ਕਨੈਕਸ਼ਨ ਜਿਹਾ ਹੋ ਜਾਂਦਾ। ਇੱਕ ਸੌ ਛੇ ਕਿਲੋਮੀਟਰ ਦਾ ਸਭ ਤੋਂ ਥੱਲੇ ਬਾਰਡਰ ਮੋਡਲ ਸਾਡਾ ਹੈਗਾ। Now that is the spot ਜਿਹੜਾ ਕਿ ਸਾਡੇ ਵਾਸਤੇ ਬੜਾ ਇੰਪੋਰਟੈਂਟ ਹੈ। ਇੱਕ ਸੌ ਛੇ ਕਿਲੋਮੀਟਰ ਸਾਡਾ ਹੈ, ਉਸ ਵਿੱਚ ਕੋਈ ਸ਼ੱਕ ਨਹੀਂ ਹੈ, ਮਗਰ ਉਹਨੂੰ ਸਾਂਭ ਸੰਭਾਲ ਕੇ ਰੱਖਣਾ ਬੜਾ ਕਠਿਨ ਹੈਗਾ, ਬੜਾ ਮੁਸ਼ਕਲ ਹੈਗਾ। ਇਹ ਉੱਚ ਪਰਬਤੀ ਇਲਾਕੇ ਦਾ, ਪਰ ਇੰਨਾ ਵੱਡਾ ਬਾਰਡਰ ਤੇ ਹੈ ਨਹੀਂ, ਮਗਰ ਫਿਰ ਵੀ ਉਹਦੀ ਸਟ੍ਰੈਟਜਿਕ ਇੰਪੋਰਟੈਂਸ ਬਹੁਤ ਜ਼ਿਆਦਾ ਹੈ, ਕਿਉਂਕਿ ਉਹਦਾ ਲਿੰਕ ਚਾਈਨਾ ਜਿਹੜਾ ਉਹ ਇਸਤੇਮਾਲ ਕਰ ਸਕਦਾ। ਚਾਈਨਾ ਪਾਕਿਸਤਾਨ ਦੇ ਰਿਲੇਸ਼ਨ ਸਾਨੂੰ ਪਤਾ ਨਹੀਂ, ਉਹਨਾਂ ਦਾ ਵਨ ਰੋਡ ਵਨ ਬੈਲਟ ਉਹ ਵੀ ਸਾਨੂੰ ਪਤਾ ਹੈ ਕਿ ਉਹਨਾਂ ਨਾਲ ਚੱਲ ਰਹੀ ਹੈ।
ਹੂੰ
ਮਗਰ ਇਸ ਵੇਲੇ ਚਾਈਨਾ ਵੀ ਵੈਸੇ ਪਾਕਿਸਤਾਨ ਨਾਲ ਦੁਖੀ ਹੈ, ਕਿਉਂਕਿ ਉਹਨਾਂ ਦੇ ਜਿਹੜੇ ਕਰਮਚਾਰੀ ਉੱਥੇ ਕਾਫੀ ਸਾਰੇ, ਚਾਲੀ ਕਰਮਚਾਰੀ, ਕਿਤਨੇ ਕਰਮਚਾਰੀ ਪਿੱਛੇ ਜੇ ਇਹ ਜਿਹੜੇ ਟੀ ਟੀ ਪੀ ਨਹੀਂ, ਉਹ ਕਹਿੰਦਾ ਪਾਕਿਸਤਾਨ ਟੀ ਟੀ ਪੀ ਨੇ ਮਾਰੇ ਨੇ, ਪਰ ਉੱਥੇ ਬਲੋਚਿਸਤਾਨ 'ਚ ਵੀ ਉੱਥੇ ਜੋ ਕੁਛ ਹੋ ਰਿਹਾ ਪਤਾ ਸਾਨੂੰ ਕਿ ਉਹ ਵੀ ਬਹੁਤ ਦੁਖੀ ਹੈ, ਉੱਥੋਂ ਦਾ ਆਵਾਮ ਬਹੁਤ ਦੁਖੀ ਹੈ, ਉਹਨਾਂ ਨੂੰ ਵੀ ਪਾਕਿਸਤਾਨੀ ਫੌਜ ਨੇ ਕਾਫੀ ਹਿਲਾ ਕੇ ਰੱਖਿਆ। ਇਸ ਵਾਸਤੇ ਚਾਈਨਾ ਵੈਸੇ ਦੁਖੀ ਹੈ ਪਰ ਮਦਦ ਕਰ ਰਿਹਾ। ਅਮਰੀਕਾ ਜਿਹੜਾ, ਉਹਨੇ ਪਹਿਲੋਂ ਬੜੇ ਫੰਡ ਦਿੱਤੇ ਸਨ ਕਿ ਜਿਹੜਾ ਅੱਤਵਾਦ ਦਾ ਦੌਰ ਹੈ, ਅੱਤਵਾਦੀ ਹੈ, ਉਹਨਾਂ ਨੂੰ ਕੰਟਰੋਲ ਕਰੇ ਪਾਕਿਸਤਾਨ।
ਉਹਦੇ ਵਿੱਚ ਉਹਨਾਂ ਦਾ ਆਪਣਾ ਬੜਾ ਨੁਕਸਾਨ ਹੋ ਰਿਹਾ ਪਾਕਿਸਤਾਨ, ਪਰ ਉਹ ਅੱਤਵਾਦੀ ਸਾਡੇ ਵਾਸਤੇ ਵੀ ਖਤਰਨਾਕ ਨੇ, ਜਿਹਦੇ 'ਚ ਤਾਲਿਬਾਨ ਵੀ ਸ਼ਾਮਲ ਨੇ। ਉਹ ਵੀ ਸਿਖਲਾਈ ਲੈ ਕੇ ਤੇ ਇਸ ਪਾਸੇ ਨੂੰ ਕੁਛ, ਹਾਂ, ਆਪਣਾ ਇਸ ਪਾਸੇ ਨੂੰ ਕਰ ਰਹੇ, ਜੰਮੂ ਕਸ਼ਮੀਰ ਵੱਲ ਨੂੰ ਹੋਣ ਤੇ ਨਾਲ punjab ਵੀ ਲੱਗਦਾ ਹੀ ਹੈ।
ਬਿਲਕੁਲ, ਪੀਓਕੇ ਤੋਂ ਉਸ ਸਾਈਡ ਤੋਂ, ਹਾਂ, ਪੁੰਛ ਜੀ,
ਇਸ ਵਾਸਤੇ ਉਹ ਜਿਹੜਾ ਖਤਰਾ ਹੈਗਾ, ਅਮਰੀਕਾ ਨੇ ਫੰਡ ਦੇਣੇ ਉਦੋਂ ਪਹਿਲੋਂ ਘੱਟ ਕੀਤੇ, ਕਹਿੰਦੇ ਨੇ ਬੰਦ ਕੀਤੇ, ਬੰਦ ਤਾਂ ਨਹੀਂ ਕਰੇਗਾ, ਮਗਰ ਉਹ ਵੀ ਅਮਰੀਕਾ ਵੀ ਦੁਖੀ ਹੈ, ਕਿਉਂਕਿ ਇੱਕ ਗੱਲੋਂ ਤੇ ਉਹਨਾਂ ਨੇ ਠੀਕ ਹੈ ਉੱਥੇ ਜਾਣਾ ਪਿਆ ਉਹਨਾਂ ਨੂੰ, ਪਰ ਜਿਹੜਾ ਪਾਕਿਸਤਾਨ ਦਾ ਵੈਸੇ ਵੀ ਆਰਥਿਕ ਸਥਿਤੀ ਬੜੀ ਕਮਜ਼ੋਰ ਹੈ, ਇਸ ਵੇਲੇ ਸਰਕਾਰ ਡਾਵਾਂਡੋਲ ਹੈ, ਇਸ ਵੇਲੇ ਉਹਨਾਂ ਦੇ ਖੁਦ ਦੇ ਅੰਦਰ ਬੜਾ ਵਿਵਾਦ ਚੱਲ ਰਿਹਾ ਆਪਣੀ। ਦੇਖੋ, ਇਮਰਾਨ ਖਾਨ ਦੇ ਸਪੋਰਟਰ ਬਹੁਤ ਨੇ ਔਰ ਇਹਨਾਂ ਦੀ ਸਰਕਾਰ ਦੇ ਸਮਰਥਕ ਇੰਨੇ ਕੋਈ ਹੈ ਲੱਗਦੇ ਨਹੀਂ ਪੰਜਾਬ ਨੂੰ ਛੱਡ ਕੇ ਬਾਕੀ, ਤੇ ਉਸ ਪਾਸੇ ਸਿੰਧ, ਇੱਧਰ ਬਲੋਚਿਸਤਾਨ ਤੇ ਹੁਣ ਅਫਗਾਨਿਸਤਾਨ ਦੂਜੇ ਪਾਸਿਓਂ। ਇਸ ਵਾਸਤੇ ਸਥਿਤੀ ਬੜੀ ਗੰਭੀਰ ਬਣੀ ਹੋਈ ਹੈ। ਹੁਣ ਸਾਡੇ ਰਿਲੇਸ਼ਨ ਜਿਹੜੇ ਨੇ, ਉਹ ਵੀ ਤੁਸੀਂ ਸਵਾਲ ਵਿੱਚ ਕੀਤਾ ਸੀ, ਅਫਗਾਨਿਸਤਾਨ ਨਾਲ ਸਾਡੇ ਰਿਲੇਸ਼ਨ ਜਿਹੜੇ ਨੇ ਬੜੇ ਚੰਗੇ ਰਹੇ ਨੇ ਪਹਿਲੋਂ, ਤਾਲਿਬਾਨ ਦੇ ਆਉਣ ਤੋਂ ਪਹਿਲੋਂ। ਉੱਥੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਨੇ, ਭਲਾਈ ਪ੍ਰੋਜੈਕਟ ਸ਼ੁਰੂ ਕੀਤੇ, ਉੱਥੇ ਸਕੂਲ, ਉੱਥੇ ਦੇਖੋ ਹਸਪਤਾਲ, ਉੱਥੇ ਸੰਚਾਰ ਸਾਧਨ, ਉੱਥੇ ਸੜਕਾਂ ਦਾ ਡੈਮ ਵੀ ਬਣਾਉਣ ਵਾਸਤੇ ਬੜਾ ਕੁਝ ਕੀਤਾ ਆਪਣੀ ਸਰਕਾਰ ਨੇ, ਬਹੁਤ ਸਾਰੇ ਪ੍ਰੋਜੈਕਟ। ਮਗਰ ਜਦੋਂ ਸਰਕਾਰ ਤਾਲਿਬਾਨ ਦੇ ਹੱਥ 'ਚ ਆ ਗਈ ਤੇ ਸਾਡਾ ਸੰਪਰਕ ਟੁੱਟ ਗਿਆ। ਤੇ ਹੁਣ ਜਾ ਕੇ, ਕਿਉਂਕਿ ਅਸੀਂ ਤੇ ਰੈਕੋਗਨਾਈਜ਼ ਨਹੀਂ ਕੀਤਾ, ਸਾਡੀ ਸਰਕਾਰ ਨੇ ਹਾਲੇ ਤੱਕ, ਭਾਰਤ ਨੇ ਤਾਲਿਬਾਨ ਦੀ ਹਕੂਮਤ ਨੂੰ ਸਵੀਕਾਰ ਨਹੀਂ ਕੀਤਾ, ਮਤਲਬ ਰੈਕੋਗਨਾਈਜ਼ ਕੀਤਾ, ਮਗਰ ਉਹਨਾਂ ਦੇ ਦੇਖੋ ਇੱਥੇ ਵੀ ਆਪਣਾ ਦਿੱਲੀ ਵਿੱਚ ਵੀ ਉਹਨਾਂ ਦਾ ਹਾਲੇ ਵੀ ਆਪਣਾ ਦਫ਼ਤਰ ਹੈਗਾ, ਠੀਕ ਹੈ। ਤੇ ਮਗਰ ਸਾਡਾ ਵੀ ਜਿਹੜਾ ਹੁਣ ਵੱਧ ਰਿਹਾ, ਹੁਣ ਸਾਡਾ ਵਿਦੇਸ਼ ਮੰਤਰੀ, ਵਿਦੇਸ਼ ਸਕੱਤਰ, ਉਹ ਅਸੀਂ ਚਾਹੁੰਦੇ ਹਾਂ ਕਿ ਸਾਡਾ ਰਾਬਤਾ ਉਹਨਾਂ ਨਾਲ ਕਾਇਮ ਹੋਵੇ, ਉਹ ਸਾਡੇ ਹਿੱਤ 'ਚ ਹੋਏਗਾ। ਭਾਵੇਂ ਕਿ ਅਸੀਂ ਰੈਕੋਗਨਾਈਜ਼ ਨਹੀਂ ਕੀਤਾ ਉਹਨੂੰ, ਉਹਨਾਂ ਦੀ ਸਰਕਾਰ ਨੂੰ ਮੌਜੂਦਾ ਨੂੰ, ਮਗਰ ਇੱਕ ਤੇ ਸਾਡਾ ਉੱਥੋਂ ਰਸਤਾ ਲਿੰਕ ਹੁੰਦਾ ਈਰਾਨ ਦੇ ਨਾਲ, ਦੂਜਾ ਅਸੀਂ ਗੱਲ ਕਰ ਹੀ ਚੁੱਕੇ ਹਾਂ ਕਿ ਇੱਥੇ ਜਿਹੜਾ ਸਾਡਾ ਉਹ ਬੰਦਾ, ਉਹ ਕੋਰੀਡੋਰ ਬਣਦਾ, ਹਾਂ ਕੋਰੀਡੋਰ ਜਿਹੜਾ ਬਣਦਾ।
ਕੋਰੀਡੋਰ, ਵਖਾਨ ਕੋਰੀਡੋਰ।
ਤੇ ਹੁਣ ਉੱਥੇ ਇਹ ਜਿਹੜੀ ਮੀਟਿੰਗ ਵੀ ਹੋਈ ਹੈ, ਇਹ ਆਪਣੇ ਇਹਨਾਂ ਦੋਵਾਂ ਦੀ ਹੋਈ ਹੈ ਮੀਟਿੰਗ, ਤੇ ਇਹ ਮੀਟਿੰਗ ਜਿਹੜੀ ਹੈ ਉਹਦੇ ਵਿੱਚ ਬਾਹਰ ਉੱਥੇ ਜਿਹੜੀ ਉਹਦੇ ਵਿੱਚ ਆਪਸੀ ਮਿਲਾਪ ਉਹਨਾਂ ਨੇ ਮੰਗਿਆ, ਅਫਗਾਨਿਸਤਾਨ ਨੇ ਮਦਦ ਮੰਗੀ ਹੈ ਭਾਰਤ ਤੋਂ, ਠੀਕ ਹੈ, ਮਦਦ ਮੰਗੀ ਹੈ, ਇਨਫਰਾਸਟ੍ਰਕਚਰ ਡਿਵੈਲਪਮੈਂਟ ਉਹ ਮੰਗ। ਦੇਖੋ, ਨਹੀਂ ਨਹੀਂ ਹਾਂ, ਤਾਲਿਬਾਨ ਸਰਕਾਰ ਨੇ
ਇਹ ਤਾਲਿਬਾਨ ਨੇ ਤਾਲਿਬਾਨ ਨੇ ਹੈਲਪ, ਤਾਲਿਬਾਨ ਸਰਕਾਰ ਨੇ ਭਾਰਤ ਤੋਂ ਮਦਦ ਮੰਗੀ ਹੈ ਉੱਥੋਂ ਦੇ ਇਨਫਰਾਸਟ੍ਰਕਚਰ ਦੇ ਲਈ।
ਭਾਰਤ ਮੰਗ ਮੰਗੀ ਆਪਣਾ। ਹਾਂਜੀ, ਵਿਦੇਸ਼ ਸਕੱਤਰ ਗਿਆ ਸੀ ਹੁਣੇ ਪਿੱਛੇ ਜੇ, ਉੱਥੇ ਨਹੀਂ ਗਿਆ ਅਫਗਾਨਿਸਤਾਨ, ਉਹ ਮੇਰਾ ਖਿਆਲ ਉੱਥੇ ਦੂਸਰੀ ਜਗ੍ਹਾ ਜਾ ਕੇ ਮਿਲੇ ਨੇ ਤੇ ਉਹਨਾਂ ਨੇ ਕੁਛ ਕਿਹਾ ਕਿ ਬਈ ਸਾਡੀ ਮਦਦ ਕਰੋ, ਆਪਸ 'ਚ ਇਹ ਗੱਲਬਾਤ ਸ਼ੁਰੂ ਹੋਈ ਹੈ ਤੇ ਉਹ ਜ਼ਰੂਰੀ ਹੈਗਾ ਮਦਦ ਕਰਨੀ, ਕਿਉਂਕਿ ਸਾਡਾ ਆਪਣਾ ਇੰਟਰਸਟ ਹੈਗਾ।
ਜੀ। ਹੂੰ ਜੀ।
ਜੇ ਅਸੀਂ ਗੱਲ ਕਰੀਏ ਆਪਣੇ ਇੰਟਰਸਟ ਦੀ, ਦੇਖੋ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਹਰੀ ਸਿੰਘ ਨਲਵਾ ਨੇ ਰਾਜ ਕੀਤਾ ਸਾਰਾ ਹੀ। ਉਹ ਜਿਹੜਾ ਕਾਰੀਡੋਰ ਖਵਾਨਾ ਕਰ ਗੱਲ ਕਰ ਰਹੇ ਹੋ ਤੁਸੀਂ, ਉਹ ਸਾਰਾ ਸਿੱਕਮ ਤੇ ਉੱਥੋਂ ਤੱਕ ਸਾਰਾ ਤੇ ਆਪ ਇਹਦੇ ਕਬਜ਼ੇ 'ਚ ਸੀ। ਬੱਚੇ ਤੇ ਡਰਦੇ ਸਨ, ਉਹ ਹਰੀ ਸਿੰਘ ਨਲਵਾ ਹਰੂਆ ਆ ਗਿਆ, ਹਰੂਆ ਆ ਗਿਆ।
ਜੀ।
ਤੇ ਉਹ ਰਾਜ ਭਾਗ ਜਿਹੜਾ ਸੀਗਾ ਉਹਨਾਂ ਨੇ ਸੰਭਾਲਿਆ ਉਸ ਵੇਲੇ। ਤੇ ਇਸ ਵੇਲੇ ਕਿਉਂਕਿ ਉਹ ਗੁਰੂ ਨਾਨਕ ਸਾਹਿਬ ਨੇ ਜਦੋਂ ਉੱਥੇ ਯਾਤਰਾ ਕੀਤੀ ਤੇ ਬਹੁਤ ਸਾਰਾ ਉੱਥੇ ਗੁਰਦੁਆਰੇ ਸਾਹਿਬ ਵੀ ਆਏ, ਕਾਇਮ ਹੋਏ, ਧਰਮਸ਼ਾਲਾ ਬਣੀਆਂ, ਬਾਕੀ ਵੀ ਸਮਾਜ ਦੇ ਲੋਕ ਉੱਥੇ ਹੈਗੇ ਨੇ, ਹੈਗੇ ਸਨ। ਹੁਣ ਜਦੋਂ ਤਾਲਿਬਾਨ ਨੇ ਗੁਰਦੁਆਰਿਆਂ ਦੇ ਅੰਦਰ ਵੀ ਹਮਲੇ ਕਰਨੇ ਸ਼ੁਰੂ ਕਰਤੇ, ਬਹੁਤ ਮੰਦਭਾਗਾ, ਤੇ ਸਾਡੇ ਬਹੁਤ ਸਾਰੇ ਪੰਜਾਬੀ, ਖਾਸ ਤੌਰ ਤੇ ਸਿੱਖ, ਵਾਪਸ ਉੱਥੇ ਭਾਰਤ 'ਚ ਆਉਣੇ ਸ਼ੁਰੂ ਹੋ ਗਏ, ਆਪਣੀਆਂ ਜਾਇਦਾਦਾਂ ਛੱਡ ਕੇ, ਆਪਣੇ ਕਾਰੋਬਾਰ ਛੱਡ ਕੇ।
ਹੂੰ
ਤੇ ਇੱਕ ਤੇ ਉਹ ਪਹਿਲੂ ਹੈਗਾ ਕਿ ਉਹਨਾਂ ਦੀ ਵੀ ਰੀਹੈਬਿਲਿਟੇਸ਼ਨ, ਇਹ ਜਦੋਂ ਗੱਲਬਾਤ ਹੁੰਦੀ ਹੈ ਦੋਨੋਂ ਪਾਸੇ ਹੁੰਦੀ ਹੈ, ਠੀਕ ਹੈ, ਤੇ ਦੋਨੋਂ ਪਾਸੇ ਤੇ ਅਸੀਂ ਕੁਛ ਦੇਣਾ ਤੇ ਕੁਛ ਉਹਨਾਂ ਤੋਂ ਵੀ ਮੰਗਣਾ ਲੈਣਾ ਕਿ ਤੁਸੀਂ ਇਹ ਕੰਮ ਸਾਡੇ ਨਾਲ ਬੰਦ ਕਰੋ, ਕਿ ਜਿਹੜਾ ਤੁਸੀਂ ਉੱਥੇ ਸਾਡੇ ਜਿੰਨੇ ਵੀ ਉਹ ਵੀ ਤਾਂ ਸੈਂਚੁਰੀ ਪਹਿਲੋਂ ਆਏ ਨੇ, ਉੱਥੇ ਗਏ ਨੇ, ਪੰਜਾਬੀ ਹੋਣ ਜਾਂ ਪੂਰੇ ਹਿੰਦੁਸਤਾਨ ਤੋਂ ਗਏ ਨੇ, ਕੋਈ ਜ਼ਰੂਰੀ ਥੋੜ੍ਹਾ ਕਿ ਸਿਰਫ ਪੰਜਾਬ, ਅਨਡਿਵਾਈਡਡ ਪੰਜਾਬ, ਪਾਕਿਸਤਾਨ ਤੋਂ ਵੀ ਗਏ, ਬਾਕੀ ਵੀ ਮੁਲਕਾਂ ਤੋਂ ਗਏ ਨੇ।
ਹੂੰ ਹੂੰ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਤੇ ਉਹ ਜਿਹੜੇ ਨੇ ਉਹਨਾਂ ਦੀ ਵੀ ਪ੍ਰੋਟੈਕਸ਼ਨ ਉਹਨਾਂ ਨੂੰ ਮਿਲੇ। ਦੂਸਰਾ ਕਿ ਅਸੀਂ ਚਾਹੁੰਦੀ ਸੀ ਸਾਡੀ ਕਿਉਂ ਨਹੀਂ ਰੈਕੋਗਨਾਈਜ਼, ਇਨਕਲੂਸਿਵ ਗਵਰਨਮੈਂਟ ਹੋਵੇ ਉੱਥੇ, ਜਿਹਦੇ 'ਚ ਹੱਕ ਦਾ ਦੇਖੋ ਉੱਥੇ ਔਰਤਾਂ ਵੀ ਹੋਣ, ਉਹਨਾਂ ਦੇ ਤੇ ਬੜੀਆਂ ਬੰਦਿਸ਼ਾਂ ਨੇ।
ਹੂੰ
ਖੈਰ ਉਹ ਉਹਨਾਂ ਦਾ ਅੰਦਰੂਨੀ ਮਾਮਲਾ, ਉਹਦੇ ਨਾਲ ਤੇ ਆਪਣਾ ਉਹਨਾਂ ਨੇ ਫੈਸਲੇ ਲੈਣੇ ਨੇ, ਪਰ ਸਾਡੇ ਇੰਟਰਸਟ ਉੱਥੇ ਵਪਾਰਕ, ਸੱਭਿਆਚਾਰਕ, ਸਮਾਜਿਕ ਤੇ ਇਹ ਇੰਟਰਸਟ ਹੈਗੇ ਨੇ ਸਾਡੀ, ਅਸੀਂ ਇਨਵੈਸਟ ਕਰ ਰਹੇ ਹਾਂ।
ਬਿਲਕੁਲ। ਹੂੰ ਹੂੰ
ਇਸ ਵਾਸਤੇ ਸਾਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੋਏਗੀ ਕਿ ਅਫਗਾਨਿਸਤਾਨ ਨਾਲ ਬੇਸ਼ੱਕ ਦੇਖੋ ਉਹਨਾਂ ਦੇ ਜਿਹੜੇ ਕਸਟਮਰੀ ਰਿਲੇਸ਼ਨ ਹੁੰਦੇ ਨੇ, ਉਸ ਵੇਲੇ ਤੇ ਉੱਥੇ ਸਾਡਿਆਂ ਜਦੋਂ ਪਹਿਲੀ ਸਰਕਾਰ ਸੀ ਤੇ ਸਾਡਾ ਕਾਫੀ ਬੋਲਬਾਲਾ ਰਿਹਾ, ਕਾਫੀ ਕਰਦੇ, ਉਦੋਂ ਵੀ ਤਾਲਿਬਾਨ ਹਮਲੇ ਕਰਦੇ ਰਹੇ ਪਰ ਰੁਕਿਆ ਸੀ ਕੰਮ।
ਜੀ।
ਇਸ ਵਾਸਤੇ ਸਾਡੇ ਹਿੱਤ 'ਚ ਹੋਏਗਾ ਤਾਂ ਕਿ ਸਾਡੇ ਪਾਸੇ ਇਹ ਸੇਫ ਰਹੇ, ਕਿਉਂਕਿ ਜੇ ਕਿਤੇ ਇਹ ਸਾਡਾ ਵੀ ਜਿਹੜਾ ਇੱਕ ਸੌ ਛੇ ਕਿਲੋਮੀਟਰ ਵਾਲਾ ਅਫਗਾਨਿਸਤਾਨ ਲੱਗਦਾ ਬਾਰਡਰ ਹੈ, ਉਹ ਕਦੇ ਥ੍ਰੈਟਨ ਹੋ ਗਿਆ ਤੇ ਉਹ ਪਾਕ ਚਾਈਨਾ ਨੂੰ ਮਦਦ ਮਿਲਦੀ ਹੈ, ਉਹ ਸਿਲੀਗੁੜੀ ਕਾਰੀਡੋਰ ਨੂੰ ਆਉਣ ਵਾਸਤੇ ਜਿਹਦੀ ਕਿ ਉਹਨਾਂ ਦੀ ਸਕੀਮ ਹੈਗੀ ਹੈ।
ਚਾਈਨਾ ਨੂੰ ਮਦਦ ਮਿਲ ਸਕਦੀ। ਬਿਲਕੁਲ ਬਿਲਕੁਲ ਬਿਲਕੁਲ।
ਇਸ ਵਾਸਤੇ ਇਸ ਪੱਖੋਂ ਵੀ ਧਿਆਨ ਦੇਣ ਦੀ ਲੋੜ ਹੋਵੇਗੀ।
ਹੂੰ ਅੱਛਾ, ਇਸ ਇਸ ਪੂਰੀ ਜੰਗ ਦੇ ਵਿੱਚ ਪਾਕਿਸਤਾਨ ਤਾਂ ਪ੍ਰਭਾਵਿਤ ਹੈ ਹੀ ਹੈ, ਜ਼ਾਹਿਰ ਜਿਹੀ ਗੱਲ ਹੈ ਕਿ ਦੂਜਾ ਜਿਹੜਾ ਦੋਨੋਂ ਦੇਸ਼ ਅਕਸਰ ਆਪਸ ਦੇ ਵਿੱਚ ਲੜ ਰਹੇ ਆ ਤਾਂ ਪ੍ਰਭਾਵਿਤ ਦੋਨੋਂ ਹੀ ਨੇ। ਭਾਰਤ ਨੂੰ ਇਹਦਾ ਨੁਕਸਾਨ ਕੀ ਹੈ ਇਸ ਜੰਗ ਦਾ, ਕਿ ਬੇਸ਼ੱਕ ਸਾਡੇ ਤੋਂ ਕਈ ਹਜ਼ਾਰ ਕਿਲੋਮੀਟਰ ਦੂਰ ਇਹ ਜੰਗ ਜਿਹੜੀ ਹੈ ਉਹ ਲੜੀ ਜਾ ਰਹੀ ਹੈ, ਔਰ ਨਾਲ ਹੀ ਤੁਸੀਂ ਆਪਣੀ ਸਮਝ ਦੇ ਮੁਤਾਬਕ ਕੀ ਸਮਝਦੇ ਹੋ, ਇਹ ਵੀ ਕਿਹਾ ਜਾ ਰਿਹਾ ਹੈ ਕਿ ਤਾਲਿਬਾਨ ਦੀ ਜਾਣੀ ਅਫਗਾਨਿਸਤਾਨ ਦੀ ਜਿਹੜੀ ਮਦਦ ਹੈ ਉਹ ਰਸ਼ੀਆ ਵੀ ਕਰ ਕਰ ਰਿਹਾ, ਅਮਰੀਕਾ ਵੀ ਕਰ ਰਿਹਾ। ਇਹ ਇਸ ਪੂਰੇ ਸਿਸਟਮ ਨੂੰ ਤੁਸੀਂ ਕਿਵੇਂ ਸਮਝਦੇ ਹੋ ਕਿ ਅਮਰੀਕਾ ਦਾ ਇਹਦੇ ਵਿੱਚ ਕੀ ਇੰਟਰਸਟ ਹੋ ਸਕਦਾ, ਜਾਂ ਜਾਂ ਉਹ ਅਫਗਾਨਿਸਤਾਨ ਦੀ ਮਦਦ ਕਰੇਗਾ ਜਾਂ ਪਾਕਿਸਤਾਨ ਦੀ ਕਰੇਗਾ? ਇਸ ਇਹ ਬੜੀ ਬੜਾ ਇੱਕ ਗੰਧਾਲ ਚਾਲ ਵਾਲਾ ਇੱਕ ਮਸਲਾ ਹੈ ਕਿ ਜੇ ਅਮਰੀਕਾ ਉਹਨਾਂ ਦੀ ਮਦਦ ਕਰਦਾ ਜਾਂ ਰਸ਼ੀਆ ਉਹਨਾਂ ਦੀ ਮਦਦ ਕਰਦਾ ਤਾਂ ਭਾਰਤ ਦਾ ਉਹਦੇ ਵਿੱਚ ਕੀ ਨਫਾ ਨੁਕਸਾਨ ਹੈ?
ਜਿਹੜਾ ਰਸ਼ੀਆ ਪਹਿਲੇ ਆਪਣਾ ਜ਼ੋਰ ਲਗਾ ਕੇ ਉਹਨਾਂ ਦੇਖ ਲਿਆ ਕਿ ਉਹ ਤਾਲਿਬਾਨ ਨੂੰ ਹਰਾ ਨਹੀਂ ਸਕੇ, ਜਿੰਨੇ ਵੀ ਟੈਰਰਿਸਟ ਗਰੁੱਪ ਨੇ, ਤੇ ਉਹਨਾਂ ਨੂੰ ਵੀ ਆਪਣਾ ਅਲਵਿਦਾ ਕਹਿਣਾ ਪਿਆ, ਅਫਗਾਨਿਸਤਾਨ ਨੂੰ ਜਾਣਾ ਪਿਆ।
ਹੂੰ ਹੂੰ
ਤੇ ਉਹ ਕਿਉਂਕਿ ਉਸ ਤੋਂ ਬਾਅਦ ਅਮਰੀਕਾ ਆਇਆ, ਇਸ ਵਾਸਤੇ ਰਸ਼ੀਆ ਤੇ ਅਮਰੀਕਾ ਦੀ ਜਿਹੜਾ ਕਸ਼ਮਕਸ਼ ਹੈ ਉਹ ਤੋਂ ਹਰ ਜਗ੍ਹਾ, ਭਾਵੇਂ ਰਸ਼ੀਆ ਯੂਕਰੇਨ ਦੇ ਯੂਕਰੇਨ ਦੀ ਲੜਾਈ ਹੋਵੇ ਜਾਂ ਕਿਤੇ ਵੀ, ਉਹ ਉਹ ਚੱਲਦਾ ਰਹਿਣਾ ਤੇ ਉਹ ਉਹ ਉਹਦੀ ਮਦਦ ਕਰੇਗਾ, ਦੂਜੇ ਨਹੀਂ ਕਰੇਗਾ।
ਉਹ ਸੁਪਰ ਪਾਵਰ ਹੋਣ ਦਾ ਉਹ ਆਪਸ ਦੇ ਵਿੱਚ
ਹੁਣ ਕਿਉਂਕਿ ਅਮਰੀਕਾ ਨੇ ਤਾਲਿਬਾਨ ਦੇ ਨਾਲ ਸਮਝੌਤੇ ਕੀਤੇ ਸਨ ਕਿ ਅਸੀਂ ਇਹ ਕਰਾਂਗੇ, ਤੁਸੀਂ ਇਹ ਨਹੀਂ ਕਰੋਗੇ, ਉਹ ਵੀ ਵਾਇਓਲੇਸ਼ਨ ਹੋ ਰਹੀ ਉਹਦੀ ਵੀ ਤਾਲਿਬਾਨ ਕਰ ਰਹੇ ਨੇ।
ਹੂੰ ਹੂੰ ਜੀ ਜੀ।
ਅਮਰੀਕਾ ਨੇ ਹੁਣ ਜਿਹੜੀ ਆਪਣੀ ਮਦਦ ਸਹਾਇਤਾ ਕਰਨੀ ਸੀਗੀ, ਐਸਾ ਪ੍ਰਤੀਤ ਹੋ ਰਿਹਾ ਕਿ ਉਹ ਨਹੀਂ ਕਰ ਰਹੇ ਅਫਗਾਨਿਸਤਾਨ ਦੀ, ਅਮਰੀਕਾ ਵਿੱਚ ਨਹੀਂ ਕਰਨੀ ਚਾਹੀਦੀ।
ਹੂੰ
ਪਾਕਿਸਤਾਨ ਦੀ ਸਹਾਇਤਾ ਕਰਦੇ ਆਏ ਨੇ। ਪਾਕਿਸਤਾਨ ਜਿਹੜਾ ਹੈ ਅਮਰੀਕਾ ਵਾਸਤੇ ਬੜਾ ਇੰਪੋਰਟੈਂਟ ਹੈ, ਠੀਕ ਹੈ, ਕਿਉਂਕਿ ਚਾਈਨਾ ਨੂੰ ਕਾਊਂਟਰ ਕਰਨਾ ਹੈ।
ਹਾਂ, ਚਾਈਨਾ ਨੂੰ ਕਾਊਂਟਰ
ਤੇ ਪਾਕਿਸਤਾਨ ਤੇ ਚਾਈਨਾ ਜਿਹੜੇ ਨੇ ਉਹ ਤੇ ਬਿਲਕੁਲ ਇੱਕ ਜੁੱਟ ਨੇ, ਇਕੱਠੇ ਹੀ ਨੇ ਇੱਕ ਕਿਸਮ ਦਾ।
ਕੋਲੈਬੋਰੇਸ਼ਨ ਚ ਨੇ,
ਇਸ ਵਾਸਤੇ ਉਹਨੂੰ ਮਜ਼ਬੂਤ ਕਰਨ ਵਾਸਤੇ ਪਾਕਿਸਤਾਨ ਨੂੰ ਅਮਰੀਕਾ ਜਿਹੜਾ ਹਥਿਆਰ ਵੀ, ਬਾਕੀ ਸਾਜ਼ੋ ਸਮਾਨ, ਧਨ ਦੌਲਤ ਸਭ ਕੁਛ ਉਹ ਫੰਡ ਦਿੰਦਾ ਰਿਹਾ। ਤੇ ਹੁਣ ਇਸ ਵੇਲੇ ਉਹ ਵੀ ਦੁਬਿਧਾ 'ਚ ਨੇ।
ਹੂੰ
ਮਗਰ ਇੱਕ ਚੀਜ਼ ਜ਼ਰੂਰ ਹੈ ਕਿ ਇਹਨਾਂ ਦੋਵਾਂ ਦੇ ਵਿੱਚੋਂ ਇਹਨਾਂ ਦੋਵਾਂ ਦੇ ਵਿੱਚੋਂ ਜੇ ਅਮਰੀਕਾ ਨੇ ਫੈਸਲਾ ਲੈਣਾ ਤਾਂ ਉਹ ਪਾਕਿਸਤਾਨ ਦੇ ਪੱਖ 'ਚ ਹੋਵੇਗਾ, ਕਿਉਂਕਿ ਪਾਕਿਸਤਾਨ ਦੀ ਜ਼ਿਆਦਾ ਲੋੜ ਹੈ ਅਮਰੀਕਾ ਨੂੰ। ਅਫਗਾਨਿਸਤਾਨ ਦੇ ਵਿੱਚ ਹੈ ਹੀ ਹੈ, ਕਿਉਂਕਿ ਅਫਗਾਨਿਸਤਾਨ ਤੇ ਫਿਰ ਜਾ ਲੱਗਦਾ ਉੱਥੇ ਦੇਖੋ ਈਰਾਨ ਨਾਲ, ਈਰਾਨ ਤੇ ਪਾਕ ਅਮਰੀਕਾ ਦੀ ਫਿਰ ਆਪਸ ਦੇਖੋ ਕਿਤਨਾ ਫਰਕ ਪੈ ਚੁੱਕਾ, ਬੜੇ ਸਮਝੌਤੇ ਵੀ ਹੋਏ, ਰੱਦ ਵੀ ਹੋਏ, ਕਸ਼ਮਕਸ਼ ਤੇ ਉਹਨਾਂ ਦੀ ਵੀ ਜਾਰੀ ਹੈ।
ਜੀ।
ਇਸ ਵਾਸਤੇ ਅਮਰੀਕਾ ਦਾ ਜ਼ਿਆਦਾ ਇੰਟਰਸਟ ਇੱਥੇ ਹੋਏਗਾ। ਅਫਗਾਨਿਸਤਾਨ ਨੂੰ ਵੀ ਉਹ ਨਾਲ ਥਾਪੀ ਦਿੰਦੇ ਰਹਿਣਗੇ ਅਫਗਾਨਿਸਤਾਨ ਨੂੰ।
ਤੁਹਾਨੂੰ ਲੱਗਦਾ ਅਮਰੀਕਾ ਅਫਗਾਨਿਸਤਾਨ ਦੀ ਮਦਦ ਕਰ ਸਕਦਾ ਜਿਸ ਤਰੀਕੇ ਨਾਲ?
ਅਮਰੀਕਾ ਅਫਗਾਨਿਸਤਾਨ ਦੀ ਦੇਖੋ
ਅਫਗਾਨਿਸਤਾਨ ਅਮਰੀਕਾ ਤੇ ਭਰੋਸਾ ਨਹੀਂ ਨਾ ਕਰੇਗਾ ਕਿਸੇ ਵੇਲੇ।
ਨਹੀਂ, ਦੇਖੋ ਪਹਿਲੀ ਗੱਲ ਹੈ ਕਿ ਕੋਈ ਸਮਝੌਤੇ ਹੋਏ ਸਨ ਜਦੋਂ ਇਹ ਤਾਲਿਬਾਨ ਨੂੰ ਦਿੱਤਾ, ਅਸੀਂ ਇਹ ਕੰਮ ਨਹੀਂ ਕਰਾਂਗੇ, ਜਿਹੜੀ ਫੌਜ ਵਾਪਸ ਜਾਣੀ ਅਮਰੀਕਾ ਦੀ ਜਾਏ ਤੇ ਉੱਥੇ ਮੁੱਤ ਹੈ ਜਿਹੜੇ ਕਿ, ਤੇ ਉਹ ਕਿੱਥੋਂ ਤੱਕ ਹੋਏ ਨੇ, ਕਿੰਨੇ ਰੱਦ ਹੋ ਗਏ, ਕਿੰਨੇ ਚੱਲਦੇ ਨੇ, ਉਹ ਵੀ ਉਹ ਅਮਰੀਕਾ ਵੀ ਇਸ ਗੱਲੋਂ ਖਫਾ ਹੈਗੇ ਨੇ।
ਹਾਂ,
ਪਰ ਅਮਰੀਕਾ ਦਾ ਵੀ ਆਪਣਾ ਇੰਟਰਸਟ ਹੈ ਕਿਤੇ ਰਸ਼ੀਆ ਇਸ ਪਾਸੇ ਰੁਖ ਨਾ ਕਰੇ, ਠੀਕ ਹੈ, ਉਹਦਾ ਆਪਣਾ ਇੰਟਰਸਟ ਹੈਗਾ, ਕਿਉਂਕਿ ਫਿਰ ਪਹਿਲੋਂ ਹੀ ਰਸ਼ੀਆ, ਕਿਉਂਕਿ ਫਿਰ ਤੇ ਹਾਂਜੀ
ਖਫਾ ਤਾਂ ਹੋਏਗਾ, ਰੁਖ ਨਾ ਕਰੇ। ਹਾਂ ਬਿਲਕੁਲ। ਹੂੰ ਪਰ ਰਸ਼ੀਆ ਤਾਂ ਰਸ਼ੀਆ ਹਾਲਤ 'ਚ ਵੀ ਨਹੀਂ ਹੋਏਗਾ ਨਾ। ਰਸ਼ੀਆ ਬਹੁਤ ਵੱਡੀ ਮਦਦ ਕਰੇ ਹਥਿਆਰਾਂ ਨੂੰ ਲੈ ਕੇ ਜਾਂ ਆਰਥਿਕ ਤੌਰ ਤੇ, ਉਹ ਆਪ ਵੀ ਇਸ ਹਾਲਤ 'ਚ ਨਹੀਂ, ਕਿਉਂਕਿ ਯੂਕਰੇਨ ਨਾਲ ਲੰਬੇ ਸਮੇਂ ਤੋਂ ਜੰਗ ਚੱਲ ਰਹੀ ਹੈ। ਰਸ਼ ਰਸ਼ੀਆ ਤਾਂ ਆਪ ਵੀ ਜ਼ਖਮੀ ਹਾਲਤ ਦੇ ਵਿੱਚ ਰਸ਼ੀਆ।
ਰਸ਼ੀਆ ਇਸ ਵੇਲੇ ਇਹੋ ਜਿਹੀ ਸਥਿਤੀ 'ਚ ਨਹੀਂ ਹੈਗਾ ਕਿ ਉਹ ਜਿਹੜੀ ਦੇਖੋ ਦੋ ਸਾਲ ਲੰਬੀ ਚੱਲੀ ਜੰਗ ਯੂਕਰੇਨ ਦੇ ਨਾਲ, ਉਸ ਪਾਸੇ ਸਾਰਾ ਜ਼ੋਰ ਲੱਗ ਰਿਹਾ ਕਿ ਦੂਜੇ ਪਾਸੇ ਅਮਰੀਕਾ ਤੇ ਸਾਰੇ ਜਿਹੜੇ ਉਹਦਾ ਬਲੋਕ ਹੈਗਾ ਉਹ ਸਾਰੇ ਉਹਦੇ ਖਿਲਾਫ ਨੇ, ਠੀਕ ਹੈ।
ਹਾਂ ਹਾਂ ਹੂੰ ਹੂੰ
ਤੋ ਇਸ ਵਾਸਤੇ ਜਿਹੜਾ ਰਸ਼ੀਆ ਹੈਗਾ ਉਹਦਾ ਸਾਰਾ ਜ਼ੋਰ ਉੱਧਰ ਹੈ, ਪਰ ਕਿਉਂਕਿ ਇਹ ਓਵਰਆਲ ਵਿਸ਼ਵ ਪੱਧਰੀ ਇਹੋ ਜਿਹੀ ਸਿਚੁਏਸ਼ਨ ਬਣ ਰਹੀ ਹੈ ਦੋ ਬਲਾਕ ਵਾਲੀ ਕਿ ਇੱਥੋਂ ਤੱਕ ਕਿ ਰਸ਼ੀਆ ਨੇ ਧਮਕੀਆਂ ਵੀ ਦੇ ਚੁੱਕਾ ਹੈ ਪਰਮਾਣੂ ਸ਼ਕਤੀ ਦਾ ਇਸਤੇਮਾਲ ਕਰਨ ਵਾਸਤੇ, ਤੇ ਇਸ ਲਈ ਉਹ ਦੂਜੇ ਪਾਸੇ ਇਜ਼ਰਾਈਲ, ਹਮਾਸ ਤੇ ਉਹਦੇ ਨਾਲ ਜੋ ਕੁਛ ਹਾਲੇ ਵੀ ਹੋ ਰਿਹਾ, ਅਮਰੀਕਾ ਵੀ ਸਪਸ਼ਟ ਤੌਰ ਤੇ ਇਜ਼ਰਾਈਲ ਨਾਲ ਹੀ ਹੈ, ਠੀਕ ਹੈ। ਇਸ ਵਾਸਤੇ ਗੱਲ ਸਥਿਤੀ ਜਿਹੜੀ ਓਵਰਆਲ ਜਿਹੜੀ ਜਿਹੜੀ ਸਥਿਤੀ ਬਣ ਰਹੀ ਹੈ ਉਹ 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 ਮੈਂ ਸਮਝਦਾ ਇੰਨੀ ਉਹ ਚੰਗੀ ਨਹੀਂ ਹੈਗੀ, ਬਲਕਿ ਉਹਦੇ ਕਈ ਗੰਭੀਰ ਪਰਿਣਾਮ ਪਰਿਣਾਮ ਨਿਕਲ ਸਕਦੇ ਨੇ।
ਹੂੰ
ਇਹਦਾ ਨੁਕਸਾਨ ਤਾਂ ਦੋਨੋਂ ਹੋਏਗਾ ਹੀ, ਜਿਹੜਾ ਅਫਗਾਨਿਸਤਾਨ ਦਾ ਤੇ ਪਾਕਿਸਤਾਨ ਦਾ ਹੋਏਗਾ।
ਹੋਏਗਾ ਹੀ।
ਪਰ ਸਾਡੇ ਪਾਸੇ ਜੇ ਕਿ ਤਾਲਿਬਾਨ ਜਿਹੜੇ ਪਹਿਲੋਂ ਹੀ ਦੇਖੋ ਇਹੋ ਜਿਹੀ ਗੱਲ ਹੈ ਨਹੀਂ, ਕਿਉਂਕਿ ਤਾਲਿਬਾਨ ਚਾਹੁੰਦੇ ਨੇ ਆਪਣਾ ਕੰਟਰੋਲ ਪਾਕਿਸਤਾਨ ਦੇ ਵਿੱਚ, ਇਹ ਬੜੀ ਹੁਣ ਉਹਨਾਂ ਦੀ ਮਦਦ ਨਾ ਕਰਨਗੇ। ਅਫਗਾਨਿਸਤਾਨ ਦੀ ਟੀ ਟੀ ਪੀ ਦੀ ਗੱਲ ਕਰਦਾ, ਦੇਖੋ ਇਮਰਾਨ ਖਾਨ ਦੇ ਵੀ ਸਪੋਰਟਰ ਜਿਹੜੇ ਨੇ, ਠੀਕ ਹੈ, ਉਹਦੀ ਉਹਦੀ ਇਸ ਵੇਲੇ ਫੋਲੋਇੰਗ ਹੈਗੀ ਹੈ, ਲੋਕ ਮੰਨਦੇ ਨੇ ਉਹਨੂੰ, ਮਗਰ ਜਿਹੜਾ ਪਾਕਿਸਤਾਨ ਦੀ ਆਮ ਜਨਤਾ ਹੈਗੀ ਹੈ, ਉਹ ਕੋਈ ਸਰਕਾਰ ਦੇ ਨਾਲ ਉਹਨਾਂ ਦਾ ਕੋਈ ਇੰਨਾ ਕੋਈ ਤਾਲਮੇਲ ਇੰਨਾ ਹੈ ਨਹੀਂ, ਪੰਜਾਬ ਨੂੰ ਛੱਡ ਕੇ ਬਾਕੀ ਤੇ ਇੱਦਾਂ ਹੀ ਹੈ।
ਹੂੰ
ਇਸ ਵਾਸਤੇ ਸਾਨੂੰ ਆਪਣਾ ਬਚਾਓ ਕਰਨ ਦੀ ਲੋੜ ਹੋਏਗੀ, ਖਾਸ ਤੌਰ ਤੇ ਜੰਮੂ ਕਸ਼ਮੀਰ ਦੇ ਨਾਲ ਲੱਗਦਾ ਪੰਜਾਬ ਬਾਰਡਰ, ਕਿਉਂਕਿ ਜਿਹੜੇ ਤਾਲਿਬਾਨ ਨੇ ਇਹਨਾਂ ਦਾ ਇਸਤੇਮਾਲ ਇੱਕ ਤੇ ਪਾਕਿਸਤਾਨ I S I ਵੀ ਕਰ ਸਕਦੀ ਕਰ ਰਹੀ ਹੈ, ਤੇ ਦੂਜਾ ਉਹ ਖੁਦ ਚਾਹੁੰਦੇ ਨੇ ਕਿ ਬਸ ਇੱਥੇ ਤੇ ਸੁੰਨੀ ਰਾਜ ਹੀ ਹੋਏ ਕਿਸੇ ਵੀ ਆਲੇ ਦੁਆਲੇ ਸਾਰੇ ਮੁਲਕਾਂ ਦੇ ਵਿੱਚ, ਇਹੋ ਕੁਝ ਚਾਹੁੰਦੇ ਨੇ। ਇਸ ਵਾਸਤੇ ਇਹ ਸਿਚੁਏਸ਼ਨ ਜਿਹੜੀ ਹੈ ਨਾ, ਕਾਫੀ ਟ੍ਰਿਕੀ ਸਿਚੁਏਸ਼ਨ ਜਿਹਨੂੰ ਕਹਿੰਦੇ ਨੇ, ਉਹ ਬਣ ਚੁੱਕੀ ਹੈ।
ਆਖਰੀ ਸਵਾਲ ਕਿ ਇਹਨੂੰ ਇਹ ਸਮਝਿਆ ਜਾ ਸਕਦਾ ਹੈ ਕਿ ਪਾਕਿਸਤਾਨ ਨੇ ਆਪਣੇ ਪੈਰ ਆਪ ਕੁਹਾੜਾ ਮਾਰਿਆ, ਜਿਵੇਂ ਇਹ ਕਿਹਾ ਜਾ ਰਿਹਾ ਸੀ ਲਗਾਤਾਰ? ਦੇਖੋ, ਸਾਡੇ ਦੇਸ਼ ਦੇ ਵਿੱਚ ਜੇਕਰ ਕੋਈ ਆਤੰਕਵਾਦੀ ਹਮਲਾ ਹੁੰਦਾ ਤਾਂ ਉਹ ਸਿੱਧੇ ਤੌਰ ਤੇ ਪਾਕਿਸਤਾਨ, ਸਾਡਾ ਗੁਆਂਢੀ ਮੁਲਕ, ਉਹਦੇ ਵਿੱਚ ਸ਼ਮੂਲੀਅਤ ਹੁੰਦੀ ਹੈ, ਉਹਨਾਂ ਦਾ ਉਹਨਾਂ ਦੀ ਇਨਵੋਲਵਮੈਂਟ ਹੁੰਦੀ ਹੈ। ਇਹ ਕਿਹਾ ਜਾ ਸਕਦਾ ਕਿ ਪਾਕਿਸਤਾਨ ਨੇ ਖੁਦ ਹੀ ਟੈਰਰਿਜ਼ਮ ਨੂੰ ਪਹਿਲਾਂ ਇੱਕ ਇੱਕ ਹੌਸਲਾ ਦਿੱਤਾ, ਉਸ ਨੂੰ ਪਾਲਿਆ ਪੋਸਿਆ ਤੇ ਖੁਦ ਹੀ ਉਸ ਦਾ ਪੀੜਤ ਹੈ ਅੱਜ।
ਪਾਕਿਸਤਾਨ ਨੇ ਜਿਹੜਾ ਅੱਤਵਾਦੀਆਂ ਨੂੰ ਹੁਲਾਰਾ ਦਿੱਤਾ, ਉਹਨਾਂ ਦੀ ਸਿਖਲਾਈ ਦਿੱਤੀ, ਤੇ ਜੇ ਅਗਰ ਆਪਣੇ ਮੁਲਕ ਦੇ
ਆਪਣੀ ਲੈਂਡ ਦੇਣਾ ਹੀ ਇੱਕ ਸਭ ਤੋਂ ਵੱਡਾ ਗੁਨਾਹ ਤੇ ਜੁਰਮ ਹੈ।
ਹਾਂਜੀ, ਹਾਂ, ਉਹ ਉਹ ਤੇ ਦੇਖੋ, ਉਹਨਾਂ ਦੇ ਕੋਲ ਤੇ ਉਹ ਜਿਹੜਾ ਬਾਰਡਰ ਲੱਗਦਾ ਪਾਕਿਸਤਾਨ ਅਫਗਾਨਿਸਤਾਨ ਦਾ, ਉੱਥੇ ਉਹਨਾਂ ਦੇ ਕਬਜ਼ੇ 'ਚ ਹੈ।
ਆਪਣੀ ਲੈਂਡ ਦੇ ਦੇਣਾ ਇਸ ਕੰਮ ਦੇ ਵਾਸਤੇ। ਹੂੰ ਬਿਲਕੁਲ।
ਉਹ ਜਿਹੜੀ ਡੁਰੰਡ ਲਾਈਨ ਦੇ ਨਾਲ ਹੈਗੀ ਹੈ, ਉਹ ਤੇ ਹੈ, ਮਗਰ ਸਾਡੇ ਨਾਲ ਜਿਹੜੇ ਕਿ ਅੱਤਵਾਦ ਨੂੰ ਜਿਹੜਾ ਬੜਾਵਾ ਦਿੱਤਾ ਉਹਨਾਂ ਨੇ, ਇਹੋ ਹੀ ਤਾਲਿਬਾਨ ਜਿਹੜੇ ਆਪਣੇ ਭੇਜੇ ਵੀ ਸਨ, ਕੁਝ ਵਫਾਦਾਰ ਵੀ ਹੈਗੇ ਨੇ ਉਹਨਾਂ ਦੇ ਤਾਲਿਬਾਨ ਪਾਕਿਸਤਾਨ ਸਰਕਾਰ ਦੇ, ਜਿਹੜੇ ਭੇਜੇ ਸਨ ਉਹ ਵਾਪਸ ਆ ਗਏ ਨੇ। ਹਾਲੇ ਕਿ ਇਹਨਾਂ ਨੇ ਕਾਫੀ ਸੰਖਿਆ ਉਹਨਾਂ ਦੇ ਅਫਗਾਨਿਸਤਾਨ ਦੇ ਜਿਹੜੇ ਸ਼ਰਨਾਰਥੀ ਆ ਗਏ ਸੀ, ਉਹਨਾਂ ਨੂੰ ਵਾਪਸ ਭੇਜਿਆ ਮਗਰ ਜਿਹੜੇ ਅੱਤਵਾਦੀ ਜਿਹੜੇ ਕਿ ਵਾਪਸ ਆਏ ਸੀ, ਉਹਨਾਂ ਦਾ ਇਸਤੇਮਾਲ ਵੀ ਕਰ ਰਿਹਾ ਹੈ ਸਹੀ ਸਾਡੇ ਖਿਲਾਫ।
ਜੀ।
ਜਿੰਨੇ ਵੀ ਪੀਓਕੇ 'ਚ ਕੈਂਪ ਨੇ, ਸਿਖਲਾਈ ਕੈਂਪ, ਉਹਦੇ ਵਿੱਚ ਅੱਤ ਇਹ ਵੀ ਆ ਗਏ ਨੇ, ਤਾਲਿਬਾਨ ਵੀ ਆ ਗਏ ਨੇ, ਤੇ ਉਹ ਜਿਹੜੇ ਸਿਖਲਾਈ ਕੈਂਪ ਨੇ ਉਹਨਾਂ ਨੂੰ ਹਥਿਆਰ ਵੀ ਮਿਲ ਰਹੇ ਨੇ। ਹਥਿਆਰ ਤੇ ਉੱਥੋਂ ਲਿਆ ਹੈ ਅਫਗਾਨਿਸਤਾਨ ਤੋਂ।
ਹੂੰ
ਉੱਥੋਂ ਹਥਿਆਰ ਜਦੋਂ ਅਮਰੀਕਾ ਚਲਾ ਗਿਆ ਛੱਡ ਕੇ, ਬੜੇ ਹਥਿਆਰ ਇਹਨਾਂ ਦੇ ਤਾਲਿਬਾਨ ਕੋਲ ਆਏ।
ਬੜੇ ਅਤੀ ਆਧੁਨਿਕ ਹਥਿਆਰ ਸੀ ਉਹ ਵੀ।
ਹਾਂ, ਬਿਲਕੁਲ ਆਧੁਨਿਕ ਹਥਿਆਰ ਸੀਗੇ, ਤੇ ਪਲੱਸ ਨਾਲ ਪਾਕਿਸਤਾਨ ਜਿਹੜੇ ਉਹਨਾਂ ਨੂੰ ਫੰਡਸ ਮਿਲਦੇ ਰਹੇ, ਬਜਟ ਮਿਲਦਾ ਰਿਹਾ, ਤੇ ਉਹ ਇਸਤੇਮਾਲ ਕਰਦੇ ਰਹੇ ਅੱਤਵਾਦ ਨੂੰ ਬੜਾਵਾ ਦੇਣ ਵਾਸਤੇ, ਖਾਸ ਤੌਰ ਤੇ ਸਾਡੇ ਮੁਲਕ ਦੇ ਖਿਲਾਫ।
ਹੂੰ
ਉਹ ਉਹਨਾਂ ਨੇ ਵੀ ਆਪਣੇ ਪਾਲਤੂ ਹੈਗੇ ਨੇ, ਅੱਤਵਾਦੀ ਸੰਗਠਨ ਹੈਗੇ ਨੇ, ਜਿਨ੍ਹਾਂ ਨੂੰ ਕਈ ਦਫਾ ਉਹਨਾਂ ਨੂੰ ਬੈਨ ਵੀ ਕੀਤਾ, ਮਗਰ ਫਿਰ ਵੀ ਉਹ ਐਕਟਿਵ ਰਹੇ ਨੇ ਤੇ ਐਕਟਿਵ ਹੈਗੇ ਨੇ। ਹੁਣ ਵੀ ਹਾਲੇ ਵੀ ਜੰਮੂ ਕਸ਼ਮੀਰ 'ਚ ਬਹੁਤ ਹੱਦ ਤੱਕ ਕੰਟਰੋਲ ਤੇ ਕੀਤਾ ਜਾ ਰਿਹਾ, ਮਗਰ ਫਿਰ ਵੀ ਉਹਨਾਂ ਦਾ ਇੱਕ ਕਿਸਮ ਦਾ ਸਪਰੈਡ ਇੰਨਾ ਕੁ ਹੈਗਾ, ਵਿਸ਼ਾਲ ਹੈਗਾ ਉਹਦਾ, ਕਿ ਉਹ ਹਾਲੇ ਵੀ ਐਕਟਿਵ ਹੈਗੇ ਨੇ। ਔਰ ਹਾਲੇ ਵੀ ਪਾਕਿਸਤਾਨ ਦੇ ਤੇ ਸੋਲਾਂ ਕੈਂਪ ਹੋਣ ਜਾਂ ਜ਼ਿਆਦਾ ਹੋਣ ਜਾਂ ਘੱਟ ਹੋਣ, ਉੱਥੇ ਵੀ ਇਹਨਾਂ ਦੀ ਸਿਖਲਾਈ ਹੋ ਰਹੀ ਹੈ। ਇਸ ਲਈ ਸਾਡੇ ਵਾਸਤੇ ਵੀ ਇਹ ਖਤਰਾ ਹੈਗਾ।
ਹੂੰ
ਔਰ ਖਾਸ ਤੌਰ ਤੇ ਤਾਲਿਬਾਨ ਜਿਹੜੇ ਨੇ, ਪਾਕਿਸਤਾਨ ਖੁਦ ਦੇਖੋ ਵੀਕ ਸਰਕਾਰ ਹੈ, ਕਮਜ਼ੋਰ ਸਰਕਾਰ ਹੈ, ਤੇ ਉਹ ਜਦੋਂ ਕਮਜ਼ੋਰੀ ਹੋਏ ਤੇ ਉਹਦਾ ਅਸਰ ਤੇ ਪੈਂਦਾ ਪਾਕਿਸਤਾਨ ਦੇ ਉੱਤੇ ਪਏਗਾ, ਉੱਥੋਂ ਦੀ ਆਵਾਮ ਦੇ ਉੱਤੇ ਪਏਗਾ, ਲੋਕਾਂ ਤੇ ਪਏਗਾ। ਉਹਨਾਂ ਦੇ ਦੇਖੋ ਮਹਿੰਗਾਈ ਕਿੰਨੀ ਵੱਧ ਚੁੱਕੀ ਹੈ, ਬੁਰੀ ਹਾਲਤ ਹੈ ਉੱਥੇ, ਠੀਕ ਹੈ। ਤੇ ਮਗਰ ਫਿਰ ਵੀ ਉਹ ਇਸ ਪਾਸਿਓਂ ਹਟ ਨਹੀਂ ਰਹੇ ਆਪਣਾ ਜਿਹੜੇ I S I ਹੈ, ਦੂਸਰੇ ਐਲੀਮੈਂਟ ਹੈ। ਤੇ ਮੈਂ ਸਮਝਦਾ ਹਾਂ ਕਿ ਸਾਨੂੰ ਇਸ ਪਾਸੇ ਖਾਸ ਚੌਕਸ ਵਰਤਣ ਦੀ ਲੋੜ ਹੋਏਗੀ, ਚੌਕਸੀ ਦੀ ਲੋੜ ਹੈ ਸਾਨੂੰ ਪੂਰੇ, ਖਾਸ ਤੌਰ ਤੇ ਇਹ ਪੰਜਾਬ ਤੇ ਕਸ਼ਮੀਰ, ਜੰਮੂ ਕਸ਼ਮੀਰ ਦੇ ਬਾਰਡਰ ਦੇ ਉੱਤੇ, ਇਹ ਦੋਨਾਂ ਲੱਗਦਾ ਹੈ ਬਾਰਡਰ, ਤੇ ਇਹ ਹਾਂਜੀ ਹਾਂਜੀ ਚੌਕਸੀ ਵਧਾਉਣ ਦੀ ਜ਼ਰੂਰਤ ਹੈ ਸਾਨੂੰ।
ਚੌਕਸੀ ਦੀ ਜ਼ਰੂਰਤ, ਸਿਕਿਉਰਿਟੀ ਵਧਾ ਦੇਣ ਦੀ ਜ਼ਰੂਰਤ ਲੱਗਦੀ, ਸਿਕਿਉਰਿਟੀ
ਆਪਣਾ ਕਈ ਇਹੋ ਜਿਹੇ, ਮੈਂ ਸਮਝਦਾ ਹਾਂ ਕਿ ਸਾਰੀਆਂ ਜਿਤਨੀਆਂ ਫੋਰਸਸ ਨੇ, ਬੀ ਐਸ ਐਫ, ਪੈਰਾਮਿਲਟਰੀ ਕੋਈ ਵੀ ਹੋਵੇ, ਤੇ ਉਹਨਾਂ ਨਾਲ ਕੋਆਰਡੀਨੇਸ਼ਨ ਕਰਕੇ ਆਪਣੇ ਬਾਰਡਰ ਜਿਹੜਾ ਨਾ ਉਹ ਆਪਣਾ ਮਜ਼ਬੂਤ ਰੱਖੇ।
ਸਿਕਿਉਰ ਕਰਨ ਦੀ। ਬਹੁਤ ਧੰਨਵਾਦ sir, ਸ਼ੁਕਰੀਆ ਪੂਰੀ ਜਾਣਕਾਰੀ ਦੇ ਲਈ।
Thank you, thank you very much.
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇਹ ਗੱਲਬਾਤ ਕਰਨ ਦਾ ਸੰਦਰਭ ਇਹੋ ਸੀ ਕਿ ਕਿਉਂਕਿ ਜਿਸ ਦੇਸ਼ ਦੇ ਵਿੱਚ ਅਸੀਂ ਰਹਿ ਰਹੇ ਹਾਂ, ਦੇਸ਼ ਭਾਰਤ, ਉਸ ਦੇਸ਼ ਨੂੰ ਉਸ ਚੱਲ ਰਹੀ ਜੰਗ ਦਾ ਕੀ ਨੁਕਸਾਨ ਹੈ। ਦੇਖੋ, ਰਸ਼ੀਆ ਯੂਕਰੇਨ ਦੀ ਜੰਗ ਸੀ ਤਾਂ ਉਸ ਦੇ ਵਿੱਚ ਵੀ ਸਮਝੌਤਿਆਂ ਨੂੰ ਲੈ ਕੇ, ਨਾਟੋ ਨੂੰ ਲੈ ਕੇ ਦੇਸ਼ ਦੇ ਵਿੱਚ ਬਹੁਤ ਕੁਝ ਜ਼ਰੂਰਤ ਹੁੰਦੀ ਹੈ ਕਿ ਕੌਣ-ਕੌਣ ਉਸ ਦੇ ਵਿੱਚ ਇਨਵੋਲਵ ਹੁੰਦਾ ਹੈ। ਤਾਂ ਇਹ ਤਾਂ ਬਿਲਕੁਲ ਸਾਡਾ ਗੁਆਂਢੀ ਮੁਲਕ ਹੈ, ਪਾਕਿਸਤਾਨ ਪੀੜਤ ਹੈ, ਉਧਰ ਨਾਲ ਗੁਆਂਢੀ ਮੁਲਕ ਉਹਨਾਂ ਦਾ ਅਫਗਾਨਿਸਤਾਨ ਹੈ। ਉਹ ਆਪਸ ਦੇ ਵਿੱਚ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਹੈ ਤਾਂ ਨਾਲ ਲੱਗਦੇ ਦੇਸ਼ ਨੂੰ ਉਸ ਦਾ ਕੀ ਨੁਕਸਾਨ ਹੋ ਸਕਦਾ ਜਾਂ ਕੀ ਫਾਇਦਾ ਹੋ ਸਕਦਾ, ਇਸ ਵਿਸ਼ੇ ਤੇ ਅਸੀਂ ਗੱਲਬਾਤ ਜਿਹੜੀ ਹੈ ਉਹ ਅੱਜ ਕੀਤੀ ਹੈ। ਇਸ ਗੱਲਬਾਤ ਦੇ ਵਿੱਚੋਂ ਤੁਸੀਂ ਕੀ ਕੁਝ ਸਮਝਦੇ ਹੋ, ਆਪਣੇ ਜਿਹੜੇ ਸੁਝਾਅ ਨੇ ਉਹ ਜ਼ਰੂਰ ਸਾਡੇ ਤੱਕ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਪਹੁੰਚਾ ਸਕਦੇ ਹੋ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।